ਲਾਲ ਝੰਡਾ ਪੇਂਡੂ ਚੌਂਕੀਦਾਰ ਯੂਨੀਅਨ ਸੀਟੂ ਪੰਜਾਬ ਦੀ ਇਕਾਈ ਤਹਿਸੀਲ ਟਾਂਡਾ ਦੀ ਮਹੀਨਾਵਾਰੀ ਮੀਟਿੰਗ ਸਥਾਨਕ ਤਹਿਸੀਲ ਕੰਪਲੈਕਸ ਵਿਖੇ ਹੋਈ। ਯੂਨੀਅਨ ਦੇ ਸੂਬਾ ਪ੍ਰਧਾਨ ਪਰਮਜੀਤ ਸਿੰਘ ਨੀਲੋ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਜ਼ਿਲ੍ਹਾ ਦੇ ਤਹਿਸੀਲ ਪ੍ਰਧਾਨ ਜੋਗਿੰਦਰ ਸਿੰਘ ਗਿੱਲ ਦੀ ਅਗਵਾਈ ਦੇ ਵਿੱਚ ਇਸ ਮੀਟਿੰਗ ਦੌਰਾਨ ਤਹਿਸੀਲ ਟਾਂਡਾ ਨਾਲ ਸੰਬੰਧਿਤ ਵੱਖ-ਵੱਖ ਪਿੰਡਾਂ 'ਚੋਂ ਚੌਕੀਦਾਰਾਂ ਨੇ ਭਾਗ ਲੈਂਦੇ ਹੋਏ ਆਪਣੀਆਂ ਮੰਗਾਂ ਪ੍ਰਤੀ ਆਵਾਜ਼ ਬੁਲੰਦ ਕੀਤੀ। ਇਸ ਮੀਟਿੰਗ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਦੇਵੀ ਦਾਸ ਮਿਆਣੀ ਨੇ ਪੇਂਡੂ ਚੌਕੀਦਾਰਾਂ ਨੂੰ ਉਹਨਾਂ ਦੀਆਂ ਮੰਗਾਂ ਪ੍ਰਤੀ ਲਾਮਬੰਦ ਕਰਦਿਆਂ ਕਿਹਾ ਕਿ ਪੇਂਡੂ ਚੌਕੀਦਾਰਾਂ ਦੇ ਵੱਲੋਂ ਕੀਤੇ ਆਪਣੀਆਂ ਮੰਗਾਂ ਲਈ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ, ਜਿਸ ਕਾਰਨ ਸੂਬਾ ਸਰਕਾਰ ਨੇ ਚੌਕੀਦਾਰਾਂ ਦੀ ਮੁੱਖ ਮੰਗ ਪ੍ਰਤੀ ਮਹੀਨਾ ਤਨਖਾਹ ਸਾਢੇ ਬਾਰਾਂ ਸੌ ਤੋਂ ਵਧਾ ਕੇ ਪੱਚੀ ਸੌ ਰੁਪਏ ਪ੍ਰਤੀ ਮਹੀਨੇ ਦਾ ਐਲਾਨ, ਪਿੰਡਾਂ ਵਿੱਚ ਪੰਜ ਪੰਜ ਮਰਲੇ ਦੇ ਪਲਾਟ ਦੇਣ ਦਾ ਐਲਾਨ ਅਤੇ ਚੌਕੀਦਾਰਾਂ ਨੂੰ ਮੌਸਮ ਅਨੁਸਾਰ ਦੋ ਵਰਦੀਆਂ ਦੇਣ ਦਾ ਐਲਾਨ ਕੀਤਾ ਹੈ। ਪਰੰਤੂ ਸਰਕਾਰ ਵੱਲੋਂ ਐਲਾਨ ਕਰਕੇ ਮੰਨੀਆਂ ਹੋਈਆਂ ਇਹਨਾਂ ਮੰਗਾਂ ਨੂੰ ਅਮਲ ਜਾਮਾ ਪਹਿਨਾਉਣ ਵਾਸਤੇ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਜਿਸ ਕਾਰਨ ਪੇਂਡੂ ਚੌਕੀਦਾਰ ਅਜੇ ਤੱਕ ਵੀ ਸੰਘਰਸ਼ ਦੇ ਰਾਹ ਤੇ ਹਨ।
ਅੱਜ ਟਾਂਡਾ ਵਿਖੇ ਸਾਡੀ ਜੋ ਹਰ ਮੰਥ ਮੀਟਿੰਗ ਜਿਹੜੀ ਆ ਹੁੰਦੀ ਆ, ਜਿਸ ਵਿੱਚ ਜੋਗਿੰਦਰ ਸਿੰਘ ਗਿੱਲ ਜ਼ਿਲ੍ਹਾ ਪ੍ਰਧਾਨ, ਬਾਕੀ ਮੇਨ ਜਿਹੜੇ ਆ ਸਾਡੇ ਬੰਦੇ ਸਾਰੇ ਅਹੁਦੇਦਾਰ ਜਿਹੜੇ ਆ ਉਹ ਟਾਂਡੇ ਬਲਾਕ ਦੇ ਇਕੱਠੇ ਹੁੰਦੇ ਆ, ਜਿਸ ਵਿੱਚ ਕਿ ਅਸੀਂ ਸਾਡੀਆਂ ਮੰਗਾਂ ਜਿਹੜੀਆਂ ਆ ਉਹ ਛੋਟੀਆਂ-ਛੋਟੀਆਂ ਮੰਗਾਂ ਆ, ਜਿਸ ਵਿੱਚ ਸਾਨੂੰ ਹਰ ਸਮੇਂ ਦੇ ਵਿੱਚ ਇਹ ਸਾਨੂੰ ਵਿਸ਼ਵਾਸ ਦਿਵਾਉਂਦੇ ਆ, ਪਰ ਸਾਡੀਆਂ ਮੰਗਾਂ ਜਿਹੜੀਆਂ ਇਹ ਹਾਲੇ ਸੁਣਾਈ ਨਹੀਂ ਸਾਡੀ ਕਰਦੇ। ਜਿਸ ਵਿੱਚ ਅਸੀਂ ਅੱਜ ਪ੍ਰਣ ਕੀਤਾ ਆ ਕਿ ਜਿਸ ਵਿੱਚ ਪ੍ਰਣ ਕਰਕੇ ਅਸੀਂ ਇਹ ਕੀਤਾ ਆ ਕਿ ਜੇ ਅੱਗੇ ਸਾਡੀਆਂ ਕੋਈ ਮੰਗਾਂ ਨਾ ਸੁਣੀਆਂ ਤੇ ਅਸੀਂ ਅਗਲਾ ਵਿਚਾਰ ਜਿਹੜਾ ਆ ਅਗਲੀ ਮੀਟਿੰਗ ਦੇ ਵਿੱਚ ਰੱਖਾਂਗੇ।
ਲਾਲ ਝੰਡਾ ਪੇਂਡੂ ਚੌਂਕੀਦਾਰ ਯੂਨੀਅਨ ਸੀਟੂ ਪੰਜਾਬ ਦੀ ਇਕਾਈ ਤਹਿਸੀਲ ਟਾਂਡਾ ਦੀ ਮਹੀਨਾਵਾਰੀ ਮੀਟਿੰਗ ਸਥਾਨਕ ਤਹਿਸੀਲ ਕੰਪਲੈਕਸ ਵਿਖੇ ਹੋਈ। ਯੂਨੀਅਨ ਦੇ ਸੂਬਾ ਪ੍ਰਧਾਨ ਪਰਮਜੀਤ ਸਿੰਘ ਨੀਲੋ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਜ਼ਿਲ੍ਹਾ ਦੇ ਤਹਿਸੀਲ ਪ੍ਰਧਾਨ ਜੋਗਿੰਦਰ ਸਿੰਘ ਗਿੱਲ ਦੀ ਅਗਵਾਈ ਦੇ ਵਿੱਚ ਇਸ ਮੀਟਿੰਗ ਦੌਰਾਨ ਤਹਿਸੀਲ ਟਾਂਡਾ ਨਾਲ ਸੰਬੰਧਿਤ ਵੱਖ-ਵੱਖ ਪਿੰਡਾਂ 'ਚੋਂ ਚੌਕੀਦਾਰਾਂ ਨੇ ਭਾਗ ਲੈਂਦੇ ਹੋਏ ਆਪਣੀਆਂ ਮੰਗਾਂ ਪ੍ਰਤੀ ਆਵਾਜ਼ ਬੁਲੰਦ ਕੀਤੀ। ਇਸ ਮੀਟਿੰਗ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਦੇਵੀ ਦਾਸ ਮਿਆਣੀ ਨੇ ਪੇਂਡੂ ਚੌਕੀਦਾਰਾਂ ਨੂੰ ਉਹਨਾਂ ਦੀਆਂ ਮੰਗਾਂ ਪ੍ਰਤੀ ਲਾਮਬੰਦ ਕਰਦਿਆਂ ਕਿਹਾ ਕਿ ਪੇਂਡੂ ਚੌਕੀਦਾਰਾਂ ਦੇ ਵੱਲੋਂ ਕੀਤੇ ਆਪਣੀਆਂ ਮੰਗਾਂ ਲਈ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ, ਜਿਸ ਕਾਰਨ ਸੂਬਾ ਸਰਕਾਰ ਨੇ ਚੌਕੀਦਾਰਾਂ ਦੀ ਮੁੱਖ ਮੰਗ ਪ੍ਰਤੀ ਮਹੀਨਾ ਤਨਖਾਹ ਸਾਢੇ ਬਾਰਾਂ ਸੌ ਤੋਂ ਵਧਾ ਕੇ ਪੱਚੀ ਸੌ ਰੁਪਏ ਪ੍ਰਤੀ ਮਹੀਨੇ ਦਾ ਐਲਾਨ, ਪਿੰਡਾਂ ਵਿੱਚ ਪੰਜ ਪੰਜ ਮਰਲੇ ਦੇ ਪਲਾਟ ਦੇਣ ਦਾ ਐਲਾਨ ਅਤੇ ਚੌਕੀਦਾਰਾਂ ਨੂੰ ਮੌਸਮ ਅਨੁਸਾਰ ਦੋ ਵਰਦੀਆਂ ਦੇਣ ਦਾ ਐਲਾਨ ਕੀਤਾ ਹੈ। ਪਰੰਤੂ ਸਰਕਾਰ ਵੱਲੋਂ ਐਲਾਨ ਕਰਕੇ ਮੰਨੀਆਂ ਹੋਈਆਂ ਇਹਨਾਂ ਮੰਗਾਂ ਨੂੰ ਅਮਲ ਜਾਮਾ ਪਹਿਨਾਉਣ ਵਾਸਤੇ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ, ਜਿਸ ਕਾਰਨ ਪੇਂਡੂ ਚੌਕੀਦਾਰ ਅਜੇ ਤੱਕ ਵੀ ਸੰਘਰਸ਼ ਦੇ ਰਾਹ ਤੇ ਹਨ।
ਅੱਜ ਟਾਂਡਾ ਵਿਖੇ ਸਾਡੀ ਜੋ ਹਰ ਮੰਥ ਮੀਟਿੰਗ ਜਿਹੜੀ ਆ ਹੁੰਦੀ ਆ, ਜਿਸ ਵਿੱਚ ਜੋਗਿੰਦਰ ਸਿੰਘ ਗਿੱਲ ਜ਼ਿਲ੍ਹਾ ਪ੍ਰਧਾਨ, ਬਾਕੀ ਮੇਨ ਜਿਹੜੇ ਆ ਸਾਡੇ ਬੰਦੇ ਸਾਰੇ ਅਹੁਦੇਦਾਰ ਜਿਹੜੇ ਆ ਉਹ ਟਾਂਡੇ ਬਲਾਕ ਦੇ ਇਕੱਠੇ ਹੁੰਦੇ ਆ, ਜਿਸ ਵਿੱਚ ਕਿ ਅਸੀਂ ਸਾਡੀਆਂ ਮੰਗਾਂ ਜਿਹੜੀਆਂ ਆ ਉਹ ਛੋਟੀਆਂ-ਛੋਟੀਆਂ ਮੰਗਾਂ ਆ, ਜਿਸ ਵਿੱਚ ਸਾਨੂੰ ਹਰ ਸਮੇਂ ਦੇ ਵਿੱਚ ਇਹ ਸਾਨੂੰ ਵਿਸ਼ਵਾਸ ਦਿਵਾਉਂਦੇ ਆ, ਪਰ ਸਾਡੀਆਂ ਮੰਗਾਂ ਜਿਹੜੀਆਂ ਇਹ ਹਲੇ ਸੁਣਾਈ ਨਹੀਂ ਸਾਡੀ ਕਰਦੇ। ਜਿਸ ਵਿੱਚ ਅਸੀਂ ਅੱਜ ਪ੍ਰਣ ਕੀਤਾ ਆ ਕਿ ਜਿਸ ਵਿੱਚ ਪ੍ਰਣ ਕਰਕੇ ਅਸੀਂ ਇਹ ਕੀਤਾ ਆ ਕਿ ਜੇ ਅੱਗੇ ਸਾਡੀਆਂ ਕੋਈ ਮੰਗਾਂ ਨਾ ਸੁਣੀਆਂ ਤੇ ਅਸੀਂ ਅਗਲਾ ਵਿਚਾਰ ਜਿਹੜਾ ਆ ਅਗਲੀ ਮੀਟਿੰਗ ਦੇ ਵਿੱਚ ਰੱਖਾਂਗੇ।